ਜੇ ਮੈਥੋਂ ਪੁੱਛਣ ਲੱਗੇ ਹੋ, ਪਹਿਲਾਂ ਬਲਵੰਤ ਸਿੰਘ ਰਾਜੋਆਣੇ ਬਾਰੇ ਥੋੜ੍ਹਾ ਜਿਹਾ ਦੱਸ ਤਾਂ ਦੇਵਾਂ ਵੀ ਹੈ ਕੌਣ ਉਹ। ਕੀ ਜੇ ਉਹਨੇ ਕੁਰਬਾਨੀ ਕੀਤੀ ਹੈ, ਕੌਮ ਲਈ ਕੀਤੀ ਹੈ ਜਾਂ ਬਾਦਲਾਂ ਲਈ ਕੀਤੀ ਹੈ? ਇਹ ਨੀਲੀਆਂ ਪੱਗਾਂ ਵਾਲੇ ਜਾਂ ਸਾਡੇ ਜਿਹੜੇ ਘੜਾਮ ਚੌਧਰੀ ਨੇ, ਉਹ ਸੁਣ ਵੀ ਲਿਓ ਤੇ ਜਵਾਬ ਵੀ ਦੇ ਦਿਓ। ਜਦੋਂ ਦਾ ਉਹ ਬੋਲਦਾ ਜੇਲ੍ਹ ਵਿੱਚ ਬੈਠਾ, ਘੱਟੋ ਘੱਟ ਵੀਹ ਸਟੇਟਮੈਂਟਾਂ ਆ ਗਈਆਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਹੈਲਪ ਕਰੋ, ਕਿਉਂਕਿ ਉਹਦੀ ਸਿਸਟਰ ਨੇ ਵੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਲੜੀ ਹੈ। ਤੇ ਜਦੋਂ ਵੀ ਕਦੇ ਬਾਹਰ ਆਇਆ ਮਾੜਾ ਮੋਟਾ, ਅਕਾਲੀਆਂ ਦੇ ਨਾਲ ਜੱਫੀਆਂ ਪਾਈਆਂ ਨੇ। ਪਹਿਲਾਂ ਇਹ ਸਾਬਤ ਕਰੋ ਵੀ ਉਹਨੇ ਜੇ ਕੁਛ ਮਾੜੀ ਮੋਟੀ ਕੁਰਬਾਨੀ ਕੀਤੀ ਹੈ, ਬਾਦਲਾਂ ਲਈ ਕੀਤੀ ਹੈ, ਕੌਮ ਲਈ ਕੀਤੀ ਹੈ, ਪੰਜਾਬ ਲਈ ਕੀਤੀ ਹੈ, ਇਹ ਦੱਸੋ ਮਾੜਾ ਜਿਹਾ।